ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹਾਂ Mosam Punjab Da channel ਦੇ ਨਾਲ। ਅੱਜ 6 ਜਨਵਰੀ 2025 ਤੇ ਟਾਈਮ ਕਰੀਬ 6:30 ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ। ਜੇ ਪੱਛਮੀ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਪੱਛਮੀ ਸਿਸਟਮ ਆ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਿਆ, ਬਿਲਕੁਲ ਕਮਜ਼ੋਰ ਪੈ ਚੁੱਕਾ ਹੈਗਾ, ਜਿਹੜਾ ਕਿ ਹੁਣ ਪਹਾੜਾਂ ਤੋਂ ਅੱਗੇ ਖਿਸਕ ਚੁੱਕਿਆ ਹੈਗਾ। ਬੀਤੀ ਸ਼ਾਮ ਤੇ ਬੀਤੀ ਰਾਤ ਮਾਲਵਾ ਬੈਲਟ ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਕਿਤੇ ਕਿਤੇ ਜਾਂ ਮਾਝੇ ਦੁਆਬੇ ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਗਰਜ ਚਮਕ ਨਾਲ ਛਿੜਕਾ ਛਰਾਟਾ, ਕਿਤੇ ਕਿਤੇ ਗੜੇਮਾਰੀ ਦਿਖਾਈ ਦਿੱਤੀ। ਖਾਸ ਕਰਕੇ ਮਾਝੇ ਦੁਆਬੇ ਦੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀ ਹਲਕੀ ਕਾਰਵਾਈ ਦੇਖੀ ਗਈ ਤੇ ਕਿਤੇ ਕਿਤੇ ਬਰੀਕ ਗੜੇਮਾਰੀ ਵੀ ਦੇਖਣ ਨੂੰ ਮਿਲੀ। ਉੱਥੇ ਹੀ ਮੁਕਤਸਰ, ਫਿਰੋਜ਼ਪੁਰ ਤੇ ਫਰੀਦਕੋਟ ਜਾਂ ਮਤਲਬ ਕਿ ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਇੱਕਾ ਦੁੱਕਾ ਥਾਂ ਨਿੱਕੀ ਮੋਟੀ ਹਲਕੀ ਕਾਰਵਾਈ ਜਾਂ ਇੱਕਾ ਦੁੱਕਾ ਥਾਂ ਗੜੇਮਾਰੀ ਜਿਹੜੀ ਦੇਖਣ ਨੂੰ ਮਿਲੀ ਹੈਗੀ। ਤੇ ਬਾਕੀ ਹੁਣ ਜਿਹੜਾ ਸਿਸਟਮ ਆ ਇਹ ਬਿਲਕੁਲ ਖਤਮ ਹੋ ਚੁੱਕਿਆ ਹੈਗਾ ਤੇ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਜਿਹੜੀਆਂ, ਪਹਾੜ ਤੇ ਪੱਛੋਂ ਦੀ ਠੰਡੀ ਹਵਾ ਜਿਹੜੀ ਖੁੱਲਣੀ ਸ਼ੁਰੂ ਹੋ ਚੁੱਕੀ ਆ। ਇਹਦੇ ਨਾਲ ਜਿਹੜਾ ਅਗਲੇ 3 ਦਿਨ ਸੀਤ ਲਹਿਰ ਦਾ ਪ੍ਰਭਾਵ ਆ ਜਿਹੜਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਬਣਿਆ ਦਿਖਾਈ ਦੇਊਗਾ ਤੇ ਮਤਲਬ ਕਿ ਜਿਹੜੀ ਹੱਥਾਂ ਪੈਰਾਂ ਦੀ ਠਾਰੀ ਹੈਗੀ ਉਹ ਵੱਧਦੀ ਦਿਖਾਈ ਦੇਊਗੀ। ਮਤਲਬ ਕਿ ਸੀਤ ਲਹਿਰ ਦਾ ਪ੍ਰਭਾਵ ਅਗਲੇ 3-4 ਦਿਨ ਜਿਹੜਾ ਕਾਫੀ Punjab, Haryana, ਉੱਤਰੀ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ, ਜਿਹਦੇ ਨਾਲ ਰਾਤਾਂ ਦੇ ਪਾਰੇ ਵਿੱਚ ਗਿਰਾਵਟ ਆਊਗੀ ਤੇ ਹੱਥਾਂ ਪੈਰਾਂ ਦੀ ਠਾਰੀ ਵਿੱਚ ਜਿਹੜਾ ਵਾਧਾ ਦੇਖਣ ਨੂੰ ਮਿਲੂਗਾ। ਸੋ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਅਗਲੇ 3-4 ਦਿਨ ਪਹਾੜ ਤੇ ਪੱਛੋਂ ਦੀ ਠੰਡੀ ਹਵਾ ਜਿਹੜੀ ਕਾਫੀ ਤੇਜ਼ ਰਫ਼ਤਾਰ ਨਾਲ ਚੱਲੂਗੀ, ਜਿਹਦਾ ਕਰਕੇ ਜ਼ਮੀਨੀ ਪੱਧਰ ਤੇ ਧੁੰਦ ਦੀ ਸੰਭਾਵਨਾ ਜਿਹੜੀ ਘੱਟ ਰਹੂਗੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਵਿੱਚ ਧੁੱਪ ਲੱਗੀ, ਪਰ ਥੋੜੇ ਬਹੁਤ ਖੇਤਰ ਐਦਾਂ ਦੇ ਵੀ ਸੀਗੇ, ਖਾਸ ਕਰਕੇ ਪੰਜਾਬ ਦੇ ਕੇਂਦਰੀ ਭਾਗ ਤੇ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਅੱਜ ਸੂਰਜ ਕਿਤੇ ਕਿਤੇ ਹੀ ਦਿਖਾਈ ਦਿੱਤਾ, ਜ਼ਿਆਦਾਤਰ ਧੁੰਦ ਤੇ ਧੁੰਦ ਦੇ ਬੱਦਲ ਜਿਹੜੇ ਬਣੇ ਰਹੇ ਹੈਗੇ। ਜਿੱਥੇ ਅੱਜ ਧੁੰਦ ਤੇ ਧੁੰਦ ਦੇ ਬੱਦਲ ਬਣ ਰਹੇ ਆ, ਉੱਥੇ ਜ਼ਮੀਨੀ ਪੱਧਰ ਤੇ ਸੰਘਣੀ ਧੁੰਦ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਹੈਗੀ, ਉੱਥੇ ਸੰਘਣੀ ਧੁੰਦ ਨਹੀਂ ਆਊਗੀ। ਜਿੱਥੇ ਅੱਜ ਕਿਤੇ ਧੁੱਪ ਲੱਗੀ ਸੀ, ਉੱਥੇ ਥੋੜੇ ਬਹੁਤ ਖੇਤਰਾਂ 'ਚ ਰਾਤ ਨੂੰ ਸੰਘਣੀ ਧੁੰਦ ਆ ਸਕਦੀ ਹੈਗੀ, ਪਰ ਤੇਜ਼ ਹਵਾਵਾਂ ਸਦਕਾ, ਸੀਤ ਲਹਿਰ ਦੇ ਪ੍ਰਭਾਵ ਸਦਕਾ, ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਸਦਕਾ 15-20 ਕਿਲੋਮੀਟਰ ਦੀ ਰਫ਼ਤਾਰ ਨਾਲ ਜਿਹੜੀਆਂ ਚੱਲਦੀਆਂ ਰਹਿਣੀਆਂ, ਜਿਹਦਾ ਕਰਕੇ ਤੜਕਸਾਰ ਪੰਜਾਬ ਦੇ ਜ਼ਿਆਦਾ ਖੇਤਰਾਂ ਵਿੱਚ ਸੰਘਣੀ ਧੁੰਦ ਨਹੀਂ ਦਿਖਾਈ ਦੇਊਗੀ। ਮਤਲਬ ਕਿ ਵਿਜ਼ੀਬਿਲਟੀ 'ਚ ਜਿਹੜੀ ਕਾਫੀ ਇੰਪਰੂਵਮੈਂਟ ਆ, ਜਿਹੜਾ ਸੁਧਾਰ ਦੇਖਿਆ ਜਾ ਸਕਦਾ ਹੈਗਾ। ਅਗਲੇ 3-4 ਦਿਨਾਂ ਦੌਰਾਨ ਜ਼ਮੀਨੀ ਪੱਧਰ ਤੇ ਧੁੰਦ ਆ ਜਿਹੜੀ ਸੰਘਣੀ ਧੁੰਦ ਹੈਗੀ ਉਹ ਬਹੁਤ ਜ਼ਿਆਦਾ ਘੱਟ ਦਿਖਾਈ ਦੇਣ ਦੇ ਚਾਂਸ ਨੇ। ਹੋ ਸਕਦਾ ਕਿਤੇ ਕਿਤੇ ਜਿਹੜੀ ਸੰਘਣੀ ਧੁੰਦ ਦਿਖਾਈ ਦੇ ਜਾਵੇ, ਪਰ ਜ਼ਿਆਦਾਤਰ ਖੇਤਰਾਂ ਵਿੱਚ ਧੁੰਦ ਨਹੀਂ ਦਿਖਾਈ ਦੇਊਗੀ, ਕਿਉਂਕਿ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਲਗਾਤਾਰ ਫਲੋ ਆ ਜਿਹੜਾ ਉਹਨਾਂ ਦਾ ਬਣਿਆ ਰਹਿਣਾ, ਜਿਹਦਾ ਕਰਕੇ ਧੁੰਦ ਜਿਹੜੀ ਘੱਟ ਹੀ ਦਿਖਾਈ ਦੇਊਗੀ। ਹਾਂ, ਥੋੜੇ ਬਹੁਤ ਖੇਤਰਾਂ 'ਚ ਧੁੰਦ ਤੇ ਧੁੰਦ ਦੇ ਬੱਦਲ ਅਸਮਾਨੀ ਚੜੇ ਰਹਿ ਸਕਦੇ ਆ, ਜਿਹਦਾ ਕਰਕੇ ਕੋਲਡ ਡੇ ਦੀ ਸਥਿਤੀ ਜਾਰੀ ਰਹਿ ਸਕਦੀ ਹੈਗੀ। ਪਰ ਹਵਾ ਦੀ ਰਫ਼ਤਾਰ ਤੇਜ਼ ਹੋਣ ਦੇ ਕਾਰਨ ਥੋੜੇ ਬਹੁਤ ਖੇਤਰਾਂ ਦੇ ਵਿੱਚ ਅਗਲੇ 2-3 ਦਿਨ ਧੁੱਪ ਲੱਗਣ ਦੇ ਚਾਂਸ ਵੀ ਰਹਿਣਗੇ। ਹੋ ਸਕਦਾ ਮਤਲਬ ਕਿ ਧੁੰਦ ਦੇ ਬੱਦਲ ਛੇਤੀ ਆਸੇ-ਪਾਸੇ ਹੋ ਜਾਣ, ਕਿਉਂਕਿ ਜਦੋਂ ਤੇਜ਼ ਪੱਛੋਂ ਚੱਲਦੀ ਆ ਖੁਸ਼ਕ, ਇਹਦੇ ਮੂਹਰੇ ਧੁੰਦ ਦਾ ਟਿਕਣਾ ਮੁਸ਼ਕਲ ਹੋ ਜਾਂਦਾ। ਜ਼ਮੀਨੀ ਪੱਧਰ ਤੇ ਤਾਂ ਧੁੰਦ ਘਟੂਗੀ ਘਟੂਗੀ, ਤੇ ਮੇ ਬੀ ਹੋ ਸਕਦਾਗਾ ਵੀ ਥੋੜੇ ਬਹੁਤ ਖੇਤਰਾਂ 'ਚ ਧੁੱਪ ਲੱਗਦੀ ਰਹੇ, ਧੁੱਪ ਲੱਗ ਸਕਦੀ ਹੈ, ਸੋਹਣੀ ਧੁੱਪ ਲੱਗ ਸਕਦੀ ਹੈ ਥੋੜੇ ਬਹੁਤ ਖੇਤਰਾਂ ਦੇ ਵਿੱਚ ਪੰਜਾਬ ਦੇ ਅਗਲੇ 3-4 ਦਿਨਾਂ ਦੇ ਦੌਰਾਨ। ਜਿੱਥੇ ਧੁੱਪ ਲੱਗੂਗੀ, ਰਾਤਾਂ ਦੇ ਪਾਰੇ ਵਿੱਚ ਜਿਹੜੀ ਗਿਰਾਵਟ ਜ਼ਿਆਦਾ ਦੇਖਣ ਨੂੰ ਮਿਲੂਗੀ ਤੇ ਹੱਥਾਂ ਪੈਰਾਂ ਦੀ ਸੁੰਨ ਆ ਜਿਹੜੀ, ਉਹ ਵੀ ਜਿਹੜੀ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਬਾਕੀ ਅਗਲੇ ਪੱਛਮੀ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਅਗਲਾ ਪੱਛਮੀ ਸਿਸਟਮ 11 ਤੇ 12 ਜਨਵਰੀ ਨੂੰ Punjab ਨੂੰ, Haryana ਨੂੰ, ਉੱਤਰੀ ਰਾਜਸਥਾਨ ਨੂੰ, ਕਈ ਇਲਾਕਿਆਂ ਨੂੰ ਜਿਹੜਾ Punjab, Haryana ਤੇ ਉੱਤਰੀ ਰਾਜਸਥਾਨ ਦੇ ਕਈ ਖੇਤਰਾਂ ਨੂੰ ਜਿਹੜਾ ਹਲਕੀਆਂ ਫੁਹਾਰਾਂ ਜਾਂ ਦਰਮਿਆਨੀਆਂ ਫੁਹਾਰਾਂ ਨਾਲ ਜਿਹੜਾ ਪ੍ਰਭਾਵਿਤ ਕਰਦਾ ਦਿਖਾਈ ਦੇ ਰਿਹਾ ਹੈਗਾ। ਮਤਲਬ ਕਿ ਅਗਲੇ 3 ਦਿਨ ਮੌਸਮ ਖੁਸ਼ਕ ਰਹੂਗਾ। ਅਗਲੇ 3-4 ਦਿਨ, ਅੱਜ 6 ਜਨਵਰੀ ਆ, 7, 8, 9, 10 ਜਨਵਰੀ ਤੱਕ ਮੌਸਮ ਖੁਸ਼ਕ ਰਹੂਗਾ ਤੇ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ। ਸੀਤ ਲਹਿਰ ਦਾ ਪ੍ਰਭਾਵ ਜਿਹੜਾ ਜਾਰੀ ਰਹਿ ਸਕਦਾ ਹੈਗਾ। 11 ਤੇ 12 ਜਨਵਰੀ ਨੂੰ ਜਿਹੜਾ ਮੌਸਮ ਇੱਕ ਵਾਰੀ ਫੇਰ ਬਦਲ ਸਕਦਾ, ਕਿਉਂਕਿ ਇੱਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਸਮੇਤ Punjab, Haryana ਤੇ ਉੱਤਰੀ ਰਾਜਸਥਾਨ ਦੇ ਕੁਝ ਇਲਾਕਿਆਂ ਨੂੰ ਹਲਕੀਆਂ ਫੁਹਾਰਾਂ, ਹਲਕੀਆਂ ਦਰਮਿਆਨੀਆਂ ਫੁਹਾਰਾਂ ਨਾਲ ਜਿਹੜਾ, ਹਲਕੀ ਦਰਮਿਆਨੀ ਮੀਂਹ ਨਾਲ ਜਿਹੜਾ ਪ੍ਰਭਾਵਿਤ ਕਰਦਾ ਦਿਖਾਈ ਦੇ ਰਿਹਾ ਹੈਗਾ। ਸੋ ਆਉਂਦੇ ਦਿਨਾਂ ਵਿੱਚ ਸੀਤ ਲਹਿਰ ਦਾ ਪ੍ਰਭਾਵ ਆ ਜਿਹੜਾ ਬਣਿਆ ਰਹਿਣਾਗਾ। 10 ਜਨਵਰੀ ਨੂੰ ਹਵਾ ਮੱਠੀ ਪੈ ਜਾਣੀ ਹੈ, ਜਿਹਦਾ ਕਰਕੇ ਪੁਰੇ ਦੀ ਵਾਪਸੀ ਹੋਊਗੀ। ਜਦੋਂ ਪੁਰੇ ਦੀ ਵਾਪਸੀ ਹੋਊ, ਨਮੀ ਵਿੱਚ ਵਾਧਾ ਹੋਊ ਤੇ ਧੁੰਦ ਵੀ ਜਿਹੜੀ ਜ਼ਮੀਨੀ ਪੱਧਰ ਤੇ ਵੱਧਦੀ ਦਿਖਾਈ ਦੇ ਸਕਦੀ ਹੈ। ਹਾਲਾਂਕਿ ਜਦੋਂ 11-12 ਨੂੰ ਪੱਛਮੀ ਸਿਸਟਮ ਪੁੱਜੂਗਾ, ਉਦੋਂ ਧੁੰਦ ਦੀ ਉਮੀਦ ਜਿਹੜੀ ਜ਼ਮੀਨੀ ਪੱਧਰ ਤੇ ਘੱਟ ਰਹੂਗੀ। ਬਾਕੀ ਇੰਨੀ ਕੁ ਅਪਡੇਟ ਸੀ, ਕੋਈ ਹੋਰ ਅਪਡੇਟ ਚਾਹੁੰਦੇ ਹੋ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।